ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿੰਨੇ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਜਲਾਲ, ਜਿਹੜਾ ਬਾਈ ਦਾ ਘਰ ਆ, ਭਗਤੇ ਤੋਂ ਗੁੰਮਟੀ ਵਾਲੀ ਸੜਕ ਤੇ ਰਹਿ ਜਾਂਦਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਾਈ ਨੂੰ ਬਠਿੰਡਾ ਪੈਂਦਾ ਏ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਕੰਮ ਕਰਦੇ ਆ ਬਾਈ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ। ਅੱਜ ਇੱਕ ਐਨੀਮਲ ਸੇਲ ਆ, ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਬੱਬੂ ਆਪਣਾ, ਪਿੰਡ ਜਲਾਲ ਰਹਿ ਜਾਂਦਾ ਆਪਣਾ ਤੇ ਖੇਤ 'ਚ ਘਰ ਆ ਵੀਰੇ ਆਪਣਾ।
ਠੀਕ ਹੈ ਜੀ।
ਭਗਤੇ ਤੋਂ ਬੜੇ ਗੰਮਟੇ ਸੜਕ ਨੇੜੇ ਆ, ਗੁਰਦੁਆਰਾ ਜੈਨ ਸਾਹਿਬ ਰਹਿ ਗਿਆ ਨੇੜੇ ਆਪਣੇ।
ਠੀਕ ਹੈ ਜੀ।
ਹਾਂ, 1.5 ਕਿਲੋਮੀਟਰ ਵੜ ਸਮਝ ਲਓ ਗੁਰਦੁਆਰਾ ਆਪਣੇ ਤੋਂ।
ਠੀਕ ਹੈ ਜੀ।
ਹਾਂਜੀ।
ਤੇ ਮੋਬਾਈਲ ਨੰਬਰ ਬਾਈ?
ਮੋਬਾਈਲ ਨੰਬਰ ਵੀਰੇ 9779685335।
ਠੀਕ ਹੈ ਜੀ, ਵਪਾਰ ਦਾ ਕੰਮ ਆ ਬਾਈ?
ਹਾਂ ਵੀਰੇ, ਹਾਂ।
ਠੀਕ ਹੈ। ਇਹ ਗਾਂ ਦੀ ਕੀ ਡਿਟੇਲ ਆ ਜੀ?
ਇਹ ਗਾਂ ਦੀ ਵੀਰੇ ਹਨਾ ਲਿਆਂਦੀ ਵੀ ਆ, ਦੂਜੇ ਸੂਏ ਕਹਿੰਦੇ ਸੀ ਪਿਛਲਾ ਘਰ ਵਾਲਾ। ਆਪਾਂ ਤੀਜੇ ਮੰਨ ਕੇ ਲਈ ਆ।
ਠੀਕ ਹੈ ਜੀ। ਠੀਕ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਇਹਨੂੰ ਹੋ ਗਏ ਭਰਾ 7 ਦਿਨ।
ਠੀਕ ਹੈ ਜੀ।
ਆਹ ਨਾੜਗਾ ਨਾਲ ਹੀ ਆ।
ਬੱਚਾ ਕੀ ਹੈ ਜੀ? ਨਾੜੂਆ ਨਾਲ ਆ, ਚੈੱਕ ਕਰ ਸਕਦੇ ਹੋ। ਬੱਚਾ ਕੀ ਹੈ ਜੀ?
ਬੱਚਾ ਵੀਰੇ।
ਮਗਰ ਬੱਚਾ। ਕਿੰਨਾ ਦੁੱਧ ਨੈਟ ਤਿਆਰ ਹੈ ਜੀ?
ਦੁੱਧ ਵੀਰੇ 14 ਦੇ ਨੇੜੇ ਹੈਗਾ, ਆਪਾਂ 13 ਮੰਨ ਕੇ ਦਵਾਂਗੇ।
ਜੋਕ ਕੇ ਦੇ ਦਾਂਗੇ 13?
ਹਾਂ ਹਾਂ, 13, ਹਾਂ, ਪੰਜ ਚਾਰ ਟਾਈਮ ਚੋਲੇ।
ਠੀਕ। ਥਣਾਂ ਦੀ ਓਕੇ ਹੈ ਜੀ?
ਹਾਂ, ਆਪਾਂ ਧਾਰਾਂ ਮਾਰ ਕੇ ਦਿਖਾਵਾਂਗੇ।
ਠੀਕ ਹੈ ਜੀ।
ਹਾਂ, ਬਾਕੀ ਟਾਈਮ ਦੱਸ ਦੇ ਵੀਰੇ ਹੁਣ।
ਤੋਰ ਕੇ ਦਿਖਾ ਦਿਓ ਜੀ। ਵੀਡੀਓ ਬਣਾਉਣ ਦਾ ਸਮਾਂ ਤੁਸੀਂ ਦੇਖ ਸਕਦੇ ਹੋ, 11:43 ਹੋ ਗਏ ਆ। ਸ਼ਾਮ ਨੂੰ ਜਾ ਕੇ 6 ਵਜੇ ਚਵਾਈ ਹੋਣੀ ਆ। ਚਵਾਈ 'ਚ ਲਗਭਗ 6 ਤੋਂ 6.5 ਘੰਟੇ ਬਾਕੀ ਆ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ। ਜੇ ਸ਼ਾਮ ਦੇ ਟਾਈਮ ਵੀਡੀਓ ਬਣਾਉਂਦੇ ਤਾਂ ਹਵਾਨਾ ਹੋਰ ਵੀ ਸੋਹਣਾ ਤਿਆਰ ਕੀਤਾ ਹੋਣਾ ਸੀਗਾ। ਬਾਈ ਕਹਿੰਦਾ ਮਾਲਕਾਂ ਨੇ ਤਾਂ ਦੂਜੇ ਕਹਿ ਕੇ ਦਿੱਤੀ, ਆਪਾਂ ਤੀਜੇ ਮੰਨ ਕੇ ਲਈ ਆ। ਤੁਸੀਂ ਆਪਦੀ ਸਮਝ ਨਾਲ ਲੈਣੀ ਕਿਉਂਕਿ ਪੈਸੇ ਤੁਸੀਂ ਲਾਉਣੇ ਆ। ਚਾਰੇ ਥਣ ਗੈਪ ਤੇ ਆ, ਲੱਗੇ ਨਿਖੜਵੇਂ, ਇੱਕੋ ਹੀ ਸਾਈਜ਼ ਦੇ, ਹੱਥੀਂ ਚਵਾਈ ਵਾਲੇ। ਬਾਈ ਕਹਿੰਦਾ ਜਿਹੜਾ ਅੱਜ ਦਾ ਦੁੱਧ ਆ, ਦੁੱਧ 14 ਕਿਲੋ ਆ, ਆਪਾਂ 13 ਕਿਲੋ ਆਪਦੇ ਘਰੇ ਜੋਖ ਕੇ ਦੇ ਦਾਂਗੇ। ਚਾਹੇ ਦੋ ਟਾਈਮ ਚਵਾਈ ਕਰ ਲਿਓ, ਚਾਹੇ ਚਾਰ ਟਾਈਮ ਚਵਾਈ ਕਰ ਲਿਓ, ਚਾਹੇ ਛੇ ਟਾਈਮ ਕਰ ਲਿਓ ਜੀ। ਥਣਾਂ ਦੀ ਓਕੇ ਹੋਊਗੀ। ਧਾਰਾਂ ਮਾਰ ਕੇ ਤੁਹਾਨੂੰ ਆਪਾਂ ਚੈੱਕ ਕਰਵਾ ਦਿੰਨੇ ਆ, ਕਿਉਂਕਿ ਕਈ ਵਾਰ ਕੋਈ ਵੀਰ ਨਾ ਦੂਰੋਂ ਚੱਲ ਕੇ ਆਉਂਦਾ ਗਾ। ਥਣਾਂ ਚੋਂ ਪਾਸ ਹੋਵੇ ਤਾਂ ਸੌਖਾ ਹੋ ਜਾਂਦਾ, ਨਹੀਂ ਬੰਦੇ ਨੂੰ ਮੁੜਨਾ ਥੋੜਾ ਜਿਹਾ ਔਖਾ ਹੋ ਜਾਂਦਾ ਜੀ। ਬਾਕੀ ਧਾਰਾਂ ਮਾਰ ਕੇ ਚੈੱਕ ਕਰਵਾ ਦਿੰਦੇ। ਮੁੱਲ ਬਾਈ ਇਹਦਾ?
ਮੁੱਲ ਵੀਰੇ ਜਾਇਜ਼ ਹੀ ਕਰਾਂਗੇ ਆਪਾਂ।
ਕਿੰਨਾ ਜੀ?
ਛੋਟਾ ਜਿਹਾ ਮੁੱਲ ਕਰਾਂਗੇ ਇਹਦਾ, ਮੁੱਲ ਕਿਹੜਾ ਕਰਨਾ ਵਾ।
ਦੱਸ ਦਿਓ ਜੀ।
ਮੁੱਲ ਆਪਾਂ ਦਾ ਵੀਰੇ 34,500 ਰੁਪਏ।
ਠੀਕ ਆ ਜੀ, ਛੋਟਾ ਜਿਹਾ ਮੁੱਲ ਕੀਤਾ 34,500 ਰੁਪਿਆ, ਮਾੜਾ ਮੋਟਾ ਛੋੜ ਛੱਪਾ ਹੋ ਜਾਊਗਾ।
ਬਾਕੀ ਮੌਕੇ ਤੇ ਮਾੜਾ ਮੋਟਾ ਹੋ ਜਾਊਗਾ।
ਠੀਕ ਆ ਜੀ। ਜਿਹਨੂੰ ਜਚੂਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ। ਧਾਰਾਂ ਤੁਸੀਂ ਚੈੱਕ ਕਰ ਸਕਦੇ ਹੋ ਜੀ। ਲਓ ਜੀ, ਗੰਨੇ ਵਰਗੀ ਦੋਨਾਂ ਥਣਾਂ 'ਚ ਧਾਰ, ਦੂਜਿਆਂ 'ਚ ਮਾਰ ਦਿਓ ਜੀ। ਲਓ ਜੀ, ਬਾਕੀ ਆ ਬਸ ਆ ਕੇ ਤਸੱਲੀ ਕਰ ਲਿਓ ਆਪਦੀ, ਜਿਹੜਾ ਦੁੱਧ ਦਾ ਨੈਟ ਤਿਆਰ ਹੋਊਗਾ, ਚਾਹੇ ਦੋ ਟਾਈਮ ਚਵਾਈ ਕਰ ਲਿਓ।
ਠੰਡੀ ਸੀਲ ਬਹੁਤਾ, ਬਾਕੀ ਨਿਆਣਾ ਪਾਉਣ ਦੀ ਕੋਈ ਲੋੜ ਨਹੀਂ ਰੱਖਾ।
ਸਹੀ ਗੱਲ ਹੈ ਜੀ, ਬਿਨਾਂ ਨਿਆਣੇ ਤੋਂ ਕਰਮ ਵਾਲੀ।
ਆਹ ਸਾਹਮਣੇ ਚੋਈ ਆਪਾਂ ਹੁਣ।
ਦੁਪਹਿਰੇ ਹੀ, ਦੁਪਹਿਰ ਦਾ ਟਾਈਮ ਆ ਜੀ, ਦੁਪਹਿਰੇ ਹੀ ਬਹਿ ਜਾਓ ਭਲਾ।
ਹੂੰ।
ਜਿਹਨੂੰ ਜਚੂਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ। ਧੰਨਵਾਦ।